ਮੁਲਤਾਨ ਦੇਸ਼ ਦਾ ਰਾਜਾ ਮੁਲਤਾਨ ਦੇ ਰਹਿਣ ਵਾਲਾ ਰਾਜਾ ਉਹ ਨਾ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਨਾ ਭਗਵਾਨ ਨੇ ਕਹਿੰਦਾ ਆਪਾ ਜਗ ਨਾ ਕਰੀਏ ਰੱਬ ਨੇ ਇੰਨਾ ਕੁਝ ਦਿੱਤਾ ਹੈ ਮਹਾਰਾਜ ਦੀ ਐਡੀ ਕਿਰਪਾ ਹੈ ਕਹਿੰਦਾ ਆਪਣੇ ਕੋਲ ਮਾਇਆ ਦੀ ਘਾਟ ਨਹੀਂ ਪਰਜਾ ਦੀ ਘਾਟ ਨਹੀਂ ਨੌਕਰਾਂ ਚਾਕਰਾਂ ਸੇਵਾਦਾਰਾਂ ਦੀ ਘਾਟ ਨਹੀਂ ਆਪਾਂ ਘਰ ਚ ਜਗ ਨਾ ਕਰਾਈਏ ਕਿ ਨਹੀਂ ਸਤਿਵੰਤ ਜੀ ਮਹਾਰਾਜ ਉਹਨਾਂ ਨੇ ਨਾ ਘਰ ਚ ਜਗ ਰੱਖਿਆ ਆਪਣੇ ਮਹਿਲਾਂ ਚ ਐਡਾ ਵੱਡਾ ਰਾਜਾ ਕਹਿੰਦਾ ਮਹਾਤਮਾ ਨੂੰ ਬੁਲਾਵਾਂਗੇ ਸਾਧੂਆਂ ਨੂੰ ਬੁਲਾਵਾਂਗੇ ਪੰਡਤ ਲੋਕਾਂ ਨੂੰ ਬੁਲਾਵਾਂਗੇ ਜਦੋਂ ਆਪਾਂ ਆਪਣੇ ਰਾਜ ਵਿੱਚ ਜਗ ਕਰਾਂਗੇ ਸਾਡੇ ਰਾਜ ਰਾਜ ਦਾ ਵਾਅਦਾ ਹੋ ਬਰਕਦਾ ਰਹਿਣਗੇ ਜਾਂਦੇ ਹੋ ਸਾਡੇ ਰਾਜ ਵਿੱਚ ਵਰਕਦਾ ਪੈਣ ਗਿਆ ਕਹਿੰਦੇ ਉਸ ਵੇਲੇ ਨਾ ਮਲਤਾਨ ਦੇ ਰਾਜੇ ਨੇ ਆਪਣੇ ਘਰ ਵਿੱਚ ਜੱਗ ਰੱਖਿਆ ਇੱਕ ਦਿਨ ਨੀਤ ਕਰਤਾ ਇੱਕ ਦਿਨ ਟਗਾਤਾ ਆ ਤਰੀਕ ਨੂੰ ਐਸ ਦਿਨ ਸਾਡੇ ਘਰ ਵਿੱਚ ਜੱਤ ਸਾਡੇ ਮਹਿਲਾਂ ਚ ਜੱਗ ਹੋਣਾ ਆਪਣੇ ਵਜ਼ੀਰਾਂ ਦੁਆਰਾ ਆਪਣੇ ਅਹਿਲਕਾਰਾਂ ਦੁਆਰਾ ਬੜੀ ਦੂਰ ਦੂਰ ਤੱਕ ਸੁਨੇਹੇ ਭੇਜੇ ਸਣਿਆ ਬਈ ਧਿਆਨ ਨਾਲ ਬੜੀ ਦੂਰ ਦੂਰ ਤੱਕ ਜਦੋਂ ਸਨੇਹੇ ਭੇਜੇ ਨਾ ਪੰਡਤਾਂ ਨੂੰ ਬੁਲਾਓ ਮਹਾਤਮਾ ਨੂੰ ਬੁਲਾਓ ਸਾਧੂਆਂ ਨੂੰ ਬੁਲਾਓ ਕਹਿੰਦੇ ਜਦੋਂ ਸਨੇਹੇ ਭੇਜੇ ਤੇ ਕਹਿੰਦੇ ਪਰਜਾ ਵੀ ਸਾਰੀ ਸੱਦੋ ਜਦੋਂ ਸੰਗਤ ਲੰਗਰ ਛਕੇਗੀ ਤਾਂ ਖੁਸ਼ੀਆਂ ਮਿਲਣਗੀਆਂ ਮਹਾਰਾਜ ਦੀਆਂ ਸਾਰੀ ਦੁਨੀਆ ਨੂੰ ਸੱਦੇ ਭੇਜੇ ਮਹਾਤਮਾ ਲੋਕਾਂ ਨੂੰ ਪੰਡਤਾਂ ਨੂੰ ਕਹਿੰਦੇ ਉਸ ਵੇਲੇ ਨਾ ਇੱਕ ਬੜਾ ਵੱਡਾ ਸਿੱਧ ਬਹੁਤ ਵੱਡਾ 나ਥ ਜਿੰਦਾ ਉਸ ਵੇਲੇ ਚ ਬਹੁਤ ਵੱਡਾ ਨਾਮ ਹੈ ਕਿਨੇ ਹੋ ਨਾ ਜਿੰਦਾ ਨਾਮ ਸੀ ਗੋਰਖਨਾਥ ਗੋਰਖਨਾਥ ਰਾਜੇ ਦੇ ਸੁਨੇਹੇ ਤਾਂ ਸਾਰਿਆਂ ਨੂੰ ਭੇਜੇ ਗੋਰਖਨਾਥ ਨੂੰ ਬੁਲਾਉਣਾ ਭੁੱਲ ਗਿਆ ਧਿਆਨ ਚੋਂ ਨਿਕਲ ਗਿਆ ਜਦੋਂ ਗੋਰਖਨਾਥ ਨੂੰ ਸੱਦਿਆ ਨਾ ਨ ਜਿੱਦਣ ਦੇਣ ਆਇਆ ਜੱਗ ਦਾ ਭੰਡਾਰਾ ਪੱਕ ਗਿਆ ਸਾਰੇ ਸ਼ਹਿਰ ਵਿੱਚ ਰੋਲਾ ਪੈ ਗਿਆ ਇੱਕ ਦੂਜੇ ਨੂੰ ਲੋਕੀ ਦੱਸਦੇ ਫਿਰਦੇ ਕਹਿੰਦੇ ਬੜਾ ਵੱਡਾ ਜੱਗ ਹੋਣਾ ਹੈ ਰਾਜੇ ਮਲਤਾਨ ਨੇ ਕੋਈ ਮਹਾਤਮਾ ਨਹੀਂ ਸੱਦਿਆ ਕੋਈ ਪੰਡਤ ਨਹੀਂ ਛੱਡਿਆ ਕੋਈ ਪਰਜਾ ਦਾ ਬੰਦਾ ਨਹੀਂ ਛੱਡਿਆ ਸਭ ਨੂੰ ਬੁਲਾਇਆ ਹੈ ਕਹਿੰਦੇ 36 ਪ੍ਰਕਾਰ ਦੇ ਭੋਜਨ ਮਿਲਣਗੇ ਨਾਲ ਪਟਾਵਾਂ ਮਿਲਣਗੀਆਂ ਚਲੋ ਭਾਈ ਚੱਲੀਏ ਭੰਡਾਰਾ ਛੱਕ ਕੇ ਆਈਏ ਜਿੱਦਣ ਉਹ ਦਿਨ ਆਇਆ ਨਾ ਸਮਾਂ ਆਇਆ ਆਏ ਨਾ ਲੋਕੀ ਵਹੀਰਾਂ ਘੱਟ ਕੇ ਜਦੋਂ ਆਉਣ ਲੱਗੇ ਲੋਕੀ ਜਾਂਦੇ ਨੇ ਤੇ ਆਂਦੇ ਹੋ ਵਹੀਰਾਂ ਘੱਟ ਕੇ ਲੋਕ ਐਂ ਜਦੋਂ ਤੁਰੇ ਜਾਂਦੇ ਨੇ ਨਾ ਰਸਤੇ ਵਿੱਚ ਗੋਰਖਨਾਥ ਦੇ ਚੇਲੇ ਸੰਗਤ ਨੂੰ ਮਿਲ ਪਏ ਉਹ ਕਹਿੰਦੇ ਗੱਲ ਸੁਣੋ ਕਿੱਥੇ ਜਾਂ ਲੈ ਆਂ ਗੋਰਖਨਾਥ ਦੇ ਚੇਲੇ ਬੋਲਦੇ ਨੇ ਪੁੱਛਦੇ ਨੇ ਕਿੱਥੇ ਜਾਂ ਲੈ ਆਓ ਤੁਸੀਂ ਉਹ ਜਿਹੜੀਆਂ ਜਾਣ ਵਾਲੀਆਂ ਸੰਗਤਾਂ ਲੋਕੀ ਉਹ ਕਹਿੰਦੇ ਤੁਹਾਨੂੰ ਨਹੀਂ ਪਤਾ ਆਪਣੇ ਦੇਸ਼ ਦਾ ਰਾਜਾ ਮੁਲਤਾਨ ਕਹਿੰਦੇ ਉਹਨੇ ਇਦਾਂ ਵੱਡਾ ਜੱਗ ਕੀਤਾ ਹੈ ਸਾਰੇ ਮਹਾਤਮਾ ਸਾਰੇ ਸਾਧੂ ਪੰਡਤ ਸਭ ਨੂੰ ਸੰਧਿਆ 36 ਪ੍ਰਕਾਰ ਦੇ ਭੰਡਾਰੇ ਚ ਭੋਜਨ ਵਰਦਣੇ ਛਕਾਂਗੇ ਕਹਿੰਦੇ ਰਾਜੇ ਨੇ ਹੋਰ ਵੀ بڑا ਕੁਝ ਦੇਣਾ ਹੈ ਗੋਰਖਨਾਥ ਦੇ ਚੇਲੇ ਉਥੋਂ ਤਾਂ ਸੁਣ ਗਏ ਸੁਣਿਆ ਉਥੋਂ ਤਾਂ ਸੁਣ ਕੇ ਚਲੇ ਗਏ ਇਹਨੇ ਨਾ ਜਾ ਕੇ ਗੋਰਖਨਾਥ ਨੂੰ ਹੱਥ ਜੋੜ ਕੇ ਕਹਿੰਦੇ ਕਹਿੰਦੇ ਜੋਗੀ ਜੀ ਇੱਕ ਬੇਨਤੀ ਕਰਨੀ ਤੁਹਾਨੂੰ ਹੋਰਗਨਾਥ ਕਹਿੰਦਾ ਦੱਸੋ ਉਹ ਕਹਿੰਦੇ ਮਹਾਰਾਜ ਆਪਣੇ ਗਵਾਂਢ ਵਿੱਚ ਜੱਗ ਹੋ ਰਿਹਾ ਏਡਾ ਵੱਡਾ ਮਲਤਾਨ ਦੇ ਰਾਜੇ ਨੇ ਕੋਈ ਪੰਡਤ ਨਹੀਂ ਛੱਡਿਆ ਕੋਈ ਜੋਗੀ ਕੋਈ ਮਹਾਤਮਾ ਨਹੀਂ ਛੱਡਿਆ ਸਾਰਿਆਂ ਨੂੰ ਬੁਲਾਇਆ ਆਪਣੇ ਗਵਾਂਢ 'ਚ ਜੱਗ ਹੁੰਦਾ ਹੈ ਕਹਿੰਦਾ ਤੁਹਾਡੇ ਤੋਂ ਵੱਡਾ ਹੋਰਗਨਾਥ ਦੇ ਜੇਲੇ ਕਹਿੰਦੇ ਤੁਹਾਡੇ ਤੋਂ ਵੱਡਾ ਮਹਾਤਮਾ ਕੋਈ ਨਹੀਂ ਸਾਧੂ ਕੋਈ ਨਹੀਂ ਮਹਾਰਾਜ ਆਪਾਂ ਨੂੰ ਪੁੱਛਿਆ ਹੀ ਨਹੀਂ ਸਾਨੂੰ ਬੁਲਾਇਆ ਹੀ ਨਹੀਂ। ਗੋਰਖਨਾਥ ਨੂੰ ਚੜ ਗਿਆ ਗੁੱਸਾ ਕਹਿੰਦਾ ਹੁਣ ਇਹ ਤਾਂ ਸਾਡੀ ਬੜੀ ਵੱਡੀ ਤੋਹੀਨੀ। ਸਾਨੂੰ ਘਰ ਬੈਠਿਆਂ ਨੂੰ ਨਹੀਂ ਬੁਲਾਇਆ। ਇਹ ਤੋਂ ਵੱਡੀ ਤਾਂ ਤੋਹੀਨੀ ਕੋਈ ਨਹੀਂ। ਗੋਰਖਨਾਥ ਐ ਕਹਿੰਦਾ ਇਹਨਾਂ ਗੱਲ ਸੁਣੋ ਜੇ ਨਹੀਂ ਸੱਦੇ ਆ ਨਾ ਆ ਜਿੰਨੇ ਪੰਡਤ ਮਹਾਤਮਾ ਸਾਧੂ ਸੱਦੇ ਨੇ ਗੋਰਖਨਾਥ ਕੋਈ ਮੜਾ ਮੋਟਾ ਸਾਧੂ ਨਹੀਂ ਸੀ। ਗੋਰਖਨਾਥ ਕੋਈ ਮੜਾ ਮੋਟਾ ਬੰਦਗੀ ਵਾਲਾ ਐਡਾ ਸਿੱਧ ਪੁਰਸ਼ ਸੀ ਹੱਥਾਂ ਤੇ ਸਰੋਜ ਮੁੰਦਾ ਸੀ ਉਹ ਉਹ ਕਹਿੰਦਾ ਜਿੰਨੇ ਮਹਾਤਮਾ ਪੰਡਤ ਸੱਦੇ ਨੇ ਇਹਨਾਂ ਪੰਡਤਾਂ ਚੋਂ ਇਹਨਾਂ ਮਹਾਤਮਾ ਚੋਂ ਮੇਰੇ ਬਰਾਬਰ ਤਾਂ ਇੱਕ ਵੀ ਨਹੀਂ ਚੇਲੇ ਕਹਿੰਦੇ ਮਹਾਰਾਜ ਜੇ ਇੱਥੇ ਹੀ ਬੈਠੇ ਰਹਿ ਗਏ ਸਾਡਾ ਤਾਂ ਨਰਾਦਰ ਹੀ ਬੜਾ ਵੱਡਾ ਹੋ ਜਾ ਗੋਰਖਨਾਥ ਐਂ ਕਹਿੰਦਾ ਹੁਣ ਕਹਿੰਦਾ ਚੱਲਾਂਗੇ ਸੁਣਿਓ ਰੱਬ ਦੇ ਪਿਆਰੇ ਸਭ ਦੇ ਸਾਝੇ ਹੁੰਦੇ ਨੇ ਚੱਲਾਂਗੇ ਆਓ ਚੱਲੀਏ ਕੋਈ ਰੋਲਾ ਨਹੀਂ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਜਿਵੇਂ ਵਹੀਰਾਂ ਘੱਟ ਕੇ ਲੋਕ ਜਾਂਦੇ ਨੇ ਨਾ ਗੋਰਖਨਾਥ ਵੀ ਚੱਲ ਪਿਆ ਕਹਿੰਦਾ ਆਪਾਂ ਤਾਂ ਸਾਰਿਆਂ ਦੇ ਸਾਝੇ ਆ ਘਰ ਗਿਆ ਨੂੰ ਥੋੜਾ ਮੋੜੂ ਰਾਜਾ ਜਦੋਂ ਰਾਜੇ ਦੇ ਮਹਿਲ ਵਿੱਚ ਮਲਤਾਨ ਦੇ ਰਾਜੇ ਦੇ ਮਹਿਲ ਵਿੱਚ ਗੋਰਖਨਾਥ ਪਹੁੰਚਿਆ ਬੜਾ ਵੱਡਾ ਸਾਧੂਆਂ ਦਾ ਇਕੱਠ ਪੰਡਤਾਂ ਦਾ ਇਕੱਠ ਲੋਕਾਂ ਦਾ ਇਕੱਠ ਹੁਣ ਗੋਰਖਨਾਥ ਦਾ ਨਾਂ ਸੀ ਉਹਨਾਂ ਵੇਲਿਆਂ 'ਚ ਜਦੋਂ ਇਹ ਆਇਆ ਤੇ ਇਕਦਮ ਵੇਖਣ ਲੱਗੇ ਸਾਰੇ ਵੀ ਆਹ ਕੀ ਵੇਖਣ ਲੱਗੇ ਸਾਰੇ ਵੀ ਆਹ ਕੀ ਮੁਲਤਾਨ ਦੇ ਰਾਜੇ ਨੂੰ ਵੀ ਪਤਾ ਲੱਗ ਗਿਆ ਗੋਰਖਨਾਥ ਆ ਗਿਆ ਹੱਥ ਜੋੜ ਕੇ ਨਾ ਮੁਲਤਾਨ ਦਾ ਰਾਜਾ ਆਇਆ ਮੱਥਾ ਟੇਕਦਾ ਗੋਰਖਨਾਥ ਨੂੰ ਮਹਾਰਾਜ ਉਹ ਤੁਹਾਨੂੰ ਜੀ ਆਇਆਂ ਨੂੰ ਮੇਰੇ ਗਰੀਬ ਦੇ ਮਹਿਲ ਨੂੰ ਚਰਨ ਭਾਗ ਲਾਏ ਤੁਹਾਨੂੰ ਜੀ ਆਇਆਂ ਨੂੰ ਤੁਸੀਂ ਮੱਥਾ ਆਏ ਟੇਕ ਕੇ ਸਾਹਮਣੇ ਪਾਇਆ ਸੁਣਿਓ ਉਸ ਵੇਲੇ ਗੋਰਖਨਾਥ ਬੋਲਦਾ ਹੈ ਕਹਿੰਦਾ ਗੱਲ ਸੁਣੋ ਰਾਜਾ ਆਪਣੇ ਆਪ ਨੂੰ ਵੱਡਾ ਰਾਜਾ ਬਣਿਆ ਫਿਰਦਾ ਏ ਐਨੇ ਮਹਾਤਮਾ ਤੂੰ ਸੱਦਲੇ ਪੰਡਤ ਸੱਦਲੇ ਲੋਕ ਸੱਦਲੇ ਤੈਨੂੰ ਮੈਂ ਨਹੀਂ ਦਿਸਿਆ ਸਭ ਨੂੰ ਸੁਨੇਹੇ ਭੇਜੇ ਤੈਨੂੰ ਮੈਂ ਨਜ਼ਰ ਨਹੀਂ ਆਇਆ ਹੱਥ ਜੋੜ ਕੇ ਕਹਿੰਦਾ ਮਾਰੇ ਪੁੱਲ ਹੋ ਗਈ ਮੇਰੀ ਸਿਮਰਤੀ ਚੋਂ ਨਿਕਲ ਗਿਆ ਪਰ ਮੈਂ ਇਹ ਇਹ ਮੇਰੇ ਮਨ ਚ ਨਹੀਂ ਵੀ ਤੁਹਾਨੂੰ ਬੁਲਾਉਣਾ ਨਹੀਂ ਮਾਰੇ ਮਹਿਲ ਹੀ ਤੁਹਾਡਾ ਹੈ ਸਾਰਾ ਭੰਡਾਰਾ ਹੀ ਤੁਹਾਡਾ ਹੈ ਗੁੱਸਾ ਨਾ ਤੁਸੀਂ ਕਰੋ ਸੁਣਿਓ ਗੋਰਖਨਾਥ ਕਹਿੰਦਾ ਹੈ ਗੁੱਸਾ ਨਾ ਕਰੀਏ ਇਹਨਾਂ ਮਾਰੇ ਨਾ ਤੁਸੀਂ ਗੁੱਸਾ ਨਾ ਕਰੋ ਬੈਠੋ ਭੋਜਨ ਛਕੋ ਸਾਧ ਸੰਗਤ ਜੀ ਗੋਰਖਨਾਥ ਉਸ ਵੇਲੇ ਆਏ ਕਹਿੰਦਾ ਹੈ ਕਹਿੰਦਾ ਗੱਲ ਸੁਣੋ ਰਾਜਨਾ ਤੂੰ ਗਲਤੀ ਮੰਨਦਾ ਹੈ ਆਪਣੀ ਇਹਨਾਂ ਮਾਰੇ ਭੁੱਲ ਹੋ ਗਈ ਤੁਹਾਨੂੰ ਬੁਲਾਉਣਾ ਭੁੱਲ ਗਿਆ ਗੋਰਖਨਾਥ ਬੋਲਦਾ ਹੈ ਕਹਿੰਦਾ ਜੇ ਤੂੰ ਮੈਨੂੰ ਪ੍ਰਸ਼ਾਦਾ ਛਕਾਉਣਾ ਹੈ ਜੇ ਤੂੰ ਆਪਣਾ ਭੰਡਾਰਾ ਸੰਪੂਰਨ ਕਰਾਉਣਾ ਹੈ ਕਹਿੰਦਾ ਮੇਰੀ ਇੱਕ ਸ਼ਰਤ ਹੈ ਦੱਸੋ ਮਹਾਰਾਜ ਹੁਕਮ ਕਰੋ ਸਾਧੂਆਂ ਕੋਲ ਨਾ ਇੱਕ ਚਿੱਪੀ ਹੁੰਦੀ ਲੱਕੜ ਦੀ ਤੁਹਾਡੇ ਚੋ ਜਿਨ੍ਹਾਂ ਨੇ ਸਤਪੁਰਸ਼ਾਂ ਦੇ ਦਰਸ਼ਨ ਕੀਤੇ ਹੋਣਗੇ ਬਹੁਤਾਂਤ ਨੌਜਵਾਨ ਤਾਂ ਨਹੀਂ ਮੇਰੇ ਖਿਆਲ ਚ ਜਾਣਦੇ ਪਰ ਪਤਾ ਹੋਏਗਾ ਅੱਧਿਆਂ ਨੂੰ ਲੱਕੜ ਦੀ ਇੱਕ ਲੋਟਾ ਹੁੰਦਾ ਚਿੱਪੀ ਹੁੰਦੀ ਹੁੰਦੀ ਛੋਟੀ ਜੀ ਗੋਰਖਨਾਥ ਕਹਿੰਦਾ ਹੈ ਕਹਿੰਦਾ ਰਾਜਾ ਮੈਂ ਪ੍ਰਸ਼ਾਦਾ ਫੇਰ ਛਕਾਂਗਾ ਭੰਡਾਰਾ ਆਰੰਭ ਕਰਨ ਤੋਂ ਪਹਿਲਾਂ ਆ ਮੇਰੀ ਚਿੱਪੀ ਪਰ ਇਹ ਕਹਿੰਦਾ ਮੇਰੀ ਚਿੱਪੀ ਚ ਪ੍ਰਸ਼ਾਦਾ ਪਾ ਭੰਡਾਰਾ ਪਾ ਜੋ ਵਸਤੂਆਂ ਬਣੀਆਂ ਐ ਸਾਰੀਆਂ ਮੇਰੀ ਚਿੱਪੀ ਚਪਾ ਹੁਣ ਉਹ ਰਾਜਾ ਸੀ ਜਿਹੜਾ ਉਹਨੂੰ ਕੀ ਪਤਾ ਕਹਿੰਦਾ ਮਹਾਰਾਜ ਜੀ ਤੁਹਾਡੀ ਚਿੱਪੀ ਭਰ ਦਨੇ ਕੋਈ ਗੱਲ ਨਹੀਂ ਕਹਿੰਦਾ ਭਾਰੇ ਨੂੰ ਇਹਦੇ ਵਿੱਚ ਭੰਡਾਰਾ ਪਾ ਉਸ ਵੇਲੇ ਨਾ ਹੁਣ ਰਾਜੇ ਨੂੰ ਤਾਂ ਐਸ ਵੀ ਨਿੱਕੀ ਜੀ ਚਿੱਪੀ ਇਹਦੇ ਚ ਕੀ ਕੁਝ ਪਊ ਸੇਵਾਦਾਰਾਂ ਨੂੰ ਆਪਣੇ ਨੂੰ ਕਹਿੰਦਾ ਕਹਿੰਦਾ ਜਿਵੇਂ ਮਹਾਰਾਜ ਕਹਿੰਦੇ ਨੇ ਉਦਾਂ ਹੀ ਕਰੀ ਚਲੋ ਗੋਰਖਨਾਥ ਜੀ ਦਾਲ ਦਾ ਬਾਲ ਦਾ ਭਰ ਕੇ ਲਿਆਂਦਾ ਜਾਣਦੇ ਹੋ ਬਈ ਅਕਾ ਕਰਤਾ ਬਖਸ਼ੋ ਧਿਆਨ ਦਿਓ ਦਾਲ ਦਾ ਬਾਲਟਾ ਭਰ ਕੇ ਲਿਆਂਦਾ ਐਦਾਂ ਪ੍ਰਸ਼ਾਦੇ ਲਿਆਂਦੇ ਚੌੜ ਲਿਆਂਦੇ ਜੋ ਜੋ ਪਦਾਰਥ ਬਣਿਆ ਸਾਰਾ ਭਰ ਕੇ ਲੈ ਕੇ ਅੱਗੇ ਰੱਖ ਲਿਆ ਆਏ ਬਹਿ ਗਿਆ ਅੱਗੇ ਗੋਰਖਨਾਥ ਕਹਿੰਦਾ ਪਾਓ ਇਹਦੇ ਚ ਦਾਲ ਦਾ ਬਾਲਟਾ ਕਹਿੰਦੇ ਪਾਉਣ ਲੱਗੇ ਨਿੱਕੀ ਜਿਹੀ ਚਿੱਪੀ ਛੋਟੀ ਐ ਜਦੋਂ ਪਾਉਣ ਲੱਗੇ ਮਲਤਾਨ ਦਾ ਰਾਜਾ ਸਾਹਮਣੇ ਖੜਾ ਵੇਖਦਾ ਕਹਿੰਦਾ ਚੱਲ ਕੋਈ ਨਹੀਂ ਮੰਨ ਜਾਣਗੇ ਕਿੰਨੀ ਕ ਦਾਲ ਪੇਣੀ ਏ ਕਹਿੰਦੇ ਦਾਲ ਪਾਉਂਦਿਆਂ ਪਾਉਂਦਿਆਂ ਸਾਰਾ ਬਲਟਾ ਬਲਟਾਤਾ ਉਹ ਚੁੱਪੀ ਨਹੀਂ ਭਰੀ ਸਾਰਾ ਬਲਟਾ ਵੀ ਸਾਰੇ ਹੈਰਾਨ ਲੋਕ ਵੀ ਰਾਜਾ ਵੀ ਕਹਿੰਦਾ ਆ ਕੀ ਨਿੱਕੀ ਦੀ ਚੁੱਪੀ ਪ੍ਰਸ਼ਾਦੇ ਲਿਆਓ ਬਈ ਪ੍ਰਸ਼ਾਦੇ ਲਿਆਂਦੇ ਸਾਰੇ ਪ੍ਰਸ਼ਾਦੇ ਉਹ ਪੀ ਚੌੜ ਲਿਓ ਜਿੰਨੇ ਪਦਾਰਥ ਬਣੇ ਐ ਲਿਆਈ ਗਏ ਪਾਈ ਗਏ ਨਿੱਕੀ ਜਿਹੀ ਚਿੱਪੀ ਸਾਧ ਸੰਗਤ ਜੀ ਬਾਲਟਿਆਂ ਦੇ ਬਾਲਟੇ ਦਾਲ ਦੇ ਪੀਗੀ ਟੋਕਰਿਆਂ ਦੇ ਟੋਕਰੇ ਪ੍ਰਸ਼ਾਦੇ ਨਿਕਲੀ ਜਾਂਦੀ ਕਹਿੰਦੇ ਜਿੰਨਾ ਭੰਡਾਰਾ ਬਣਿਆ ਸੀ ਨਾ ਜਿੰਨਾ ਭੰਡਾਰਾ ਬਣਾਇਆ ਸੀ ਰਾਜੇ ਮਲਤਾਨ ਨੇ ਉਹਦੇ ਚੋਂ ਅੱਧਾ ਭੰਡਾਰਾ ਚਿੱਪੀ ਪੀਗੀ ਸਤ ਸੰਗਤ ਜੀ ਅਜੇ ਤੱਕ ਭਰੀ ਨਹੀਂ ਖਾਲੀ ਦੀ ਖਾਲੀ ਫਿਰ ਸਾਰੇ ਹੈਰਾਨ ਵਾ ਕੀ ਰਾਜਾ ਕਹਿੰਦਾ ਓ ਕਹਿੰਦਾ ਮੈਨੂੰ ਤਾਂ ਐ ਸੀ ਵੀ ਥੋੜੀ ਜੀ ਚਿੱਪੀ ਭਰ ਜੇਗੀ ਬੋਸ ਵੇ ਹੰਕਾਰ ਵਿੱਚ ਬੋਲਦਾ ਓ ਗੋਰਖਨਾਥ ਕਹਿੰਦਾ ਗੱਲ ਸੁਣੋ ਰਾਜਨਾ ਮੇਰਾ ਨਰਾਦਰ ਕੀਤਾ ਤੂੰ ਮੈਨੂੰ ਨਾਂ ਬੁਲਾ ਕੇ ਮੇਰਾ ਨਰਾਦਰ ਕੀਤਾ ਤੂੰ ਕਿੰਨਾ ਸੁਣ ਆ ਪੰਡਤ ਸੱਦੇ ਨੇ ਨਾ ਆ ਸਾਧੂ ਸੱਦੇ ਨੇ ਮਹਾਤਮਾ ਸੱਦੇ ਨੇ ਉਹ ਗੱਲ ਸੁਣ ਇਹਨਾ ਪੰਡਤਾਂ ਚੋਂ ਇਹਨਾ ਮਹਾਤਮਾ ਚੋਂ ਇੱਕ ਬੰਦਾ ਮੇਰੇ ਸਾਹਮਣੇ ਲਿਆ ਜਿਹੜਾ ਮੇਰੀ ਚਿੱਪੀ ਭਰ ਦੇ ਹੰਕਾਰ ਇੱਕ ਬੰਦਾ ਇੱਕ ਬੰਦਾ ਲਿਆ ਆ ਸਾਧੂਆਂ ਚੋਂ ਜਿਹੜਾ ਮੇਰੀ ਚਿੱਪੀ ਭਰ ਦੇ ਆ ਤੇਰੇ ਇੰਨੇ ਸਾਧੂਆਂ ਚੋਂ ਇੱਕ ਦੀ ਵੀ ਇੰਨੀ ਅਜਮਤ ਨਹੀਂ ਮੇਰੀ ਚਿੱਪੀ ਜਿਹੜਾ ਭਰ ਸਕੇ ਸਾਧ ਸੰਗਤ ਗੋਰਖਨਾਥ ਦੇ ਸਾਹਮਣੇ ਕੋਣ ਟੀਕੇ ਉਹ ਵੀ ਬੜਾ ਵੱਡਾ ਜੋਗੀ ਸੀ ਬੜਾ ਵੱਡਾ ਸਿੱਧ ਸੀ ਕਹਿੰਦਾ ਹੁਣ ਕੀ ਕਰਾਂ ਜਿੰਨਾ ਭੰਡਾਰਾ ਬਣਾਇਆ ਸੀ ਪਾਈ ਜਾਂਦੇ ਨੇ ਮਹਾਰਾਜ ਜੀ ਭਰਾਂਗੇ ਜਰੂਰ ਅੱਤੇ ਤੋਂ ਪੌਣਾ ਭੰਡਾਰਾ ਵਰਤ ਗਿਆ ਭਰਿਆ ਨਹੀਂ ਚਿੱਪੀ ਨਹੀਂ ਭਰੀ ਹੰਕਾਰ ਵਿੱਚ ਬੋਲਦਾ ਹੈ ਲਿਆ ਕੋਈ ਬੰਦਾ ਸੁਣਿਓ ਦੁਖੀ ਹੋ ਗਏ ਨਾ ਰਾਜਾ ਰਾਜਾ ਮਲਤਾਨ ਦੁਖੀ ਹੋ ਕੇ ਇੱਕ ਨਾ ਖੁੰਜੇ ਚ ਲੱਗ ਗਿਆ ਦੁਖੀ ਹੋ ਕੇ ਜਦੋਂ ਖੁੰਜੇ ਚ ਲੱਗਿਆ ਜਾ ਕੇ ਹੁਣ ਮੂੰਹ ਤੇ ਉਦਾਸੀ ਮੂੰਹ ਤੇ ਉਦਾਸ ਹੋਇਆ ਕਹਿੰਦੇ ਦੁਖੀ ਹੋ ਕੇ ਰਾਜਾ ਬੈਠਾ ਹੈ ਇਹਨੇ ਨੂੰ ਘੁੰਮਦੀ ਘੁੰਮਦੀ ਨਾ ਰਾਣੀ ਭਾਨਵਤੀ ਆ ਗਈ ਤੇ ਆਂਦੇਓ ਕੋ ਮਦੀ ਕੋ ਮਦੀ ਰਾਣੀ ਭਾਨ ਵਧੀ ਆਈ ਉਹਨੇ ਵੇਖਿਆ ਕਹਿੰਦੀ ਸਾਡੇ ਘਰ ਵਿੱਚ ਇੰਨੇ ਸਾਧੂ ਆਏ ਹੋਣ ਸਾਡੇ ਘਰ ਵਿੱਚ ਇੰਨੇ ਮਹਾਤਮਾ ਪੰਡਤ ਸੰਗਤਾਂ ਆਈਆਂ ਹੋਣ ਜੱਗ ਛਕਣ ਰਾਜਾ ਮੇਰਾ ਐਦਾਂ ਬੈਠਾ ਫੱਜੀ ਗਈ ਰਾਜੇ ਕੋਲ ਘਰ ਵਾਲੀ ਸੀ ਆਖਰ ਨੂੰ ਰਾਣੀ ਸੀ ਜਾ ਕੇ ਕਹਿੰਦੀ ਰਾਜਨ ਉਹ ਗੁਸਤਾਖੀ ਮਾਫ ਕਰੋ ਮਹਾਰਾਜ ਤੁਹਾਨੂੰ ਪੁੱਛਦਾ ਨਹੀਂ ਸਕਦੀ ਆਪਣੇ ਘਰ ਵਿੱਚ ਐਡੇ ਆਨੰਦ ਮੰਗਲ ਐਡੀ ਕਿਰਪਾ ਉਹ ਗੱਲ ਸੁਣੋ ਤੁਹਾਨੂੰ ਤਾਂ ਅੱਜ ਖੁਸ਼ ਹੋਣਾ ਚਾਹੀਦਾ ਤੁਸੀਂ ਆਏ ਬੈਠੇ ਹੋ ਜਿਵੇਂ ਕੁੜੀ ਦੱਬ ਕੇ ਆਏ ਹੋ ਗਾਦੀ ਨਰਾਜ਼ਗੀ ਕੀ ਹੋ ਗਿਆ ਭਗਵਾਨ ਨੇ ਦੁਖੀ ਨਾ ਹੋਵਾਂ ਤਾਂ ਕੀ ਕਰਾਂ ਹੋਇਆ ਕੀ ਦੁਖੀ ਨਾ ਹੋਵਾਂ ਤਾਂ ਕੀ ਕਰਾਂ ਧਿਆਨ ਦਿਓ ਉਹ ਕਹਿੰਦੀ ਦੱਸੋ ਤਾਂ ਸਹੀ ਉਹ ਮਹਾਰਾਜ ਹੋਇਆ ਕੀ ਕਹਿੰਦਾ ਮੈਂ ਸਾਰੇ ਪੰਡਤ ਮਹੰਤ ਸਾਧੂ ਸਤਪੁਰਸ਼ ਬੁਲਾਏ ਕਹਿੰਦਾ ਸਾਰੇ ਆ ਗਏ ਉਹ ਭਗਵਾਨ ਨੇ ਆ ਇੱਕ ਗੋਰਖਨਾਥ ਮਹਾਪੁਰਸ਼ ਇਹਨਾਂ ਨੂੰ ਬੁਲਾਉਣਾ ਭੁੱਲ ਗਿਆ ਕੱਲਾ ਇਹਨਾਂ ਨੂੰ ਨਹੀਂ ਬੁਲਾਇਆ ਫੇਰ ਕਹਿੰਦਾ ਹੁਣ ਆ ਤਾਂ ਗਏ ਆਪਣੇ ਭੰਡਾਰੇ ਚ ਕਹਿੰਦੇ ਉਹ ਕਹਿੰਦੇ ਮੇਰੀ ਸ਼ਰਤ ਹੈ ਮੈਂ ਤੁਹਾਡਾ ਪ੍ਰਸ਼ਾਦਾ ਤੁਹਾਡਾ ਭੋਜਨ ਫੇਰ ਛਕਾਂਗਾ ਪਹਿਲਾਂ ਮੇਰੀ ਚਿੱਪੀ ਭਰੋ ਨਿੱਕੀ ਜੀ ਚਿੱਪੀ ਧਿਆੰਦਿਓ ਬਈ ਨਿੱਕੀ ਜੀ ਚਿੱਪੀ ਪਹਿਲਾਂ ਮੇਰੀ ਚਿੱਪੀ ਭਰੋ ਉਹ ਕਹਿੰਦੇ ਫੇਰ ਮਹਾਰਾਜ ਰਾਜਾ ਕਹਿੰਦਾ ਜਿੰਨਾ ਭੰਡਾਰਾ ਬਣਾਇਆ ਸੀ ਉਦੋਂ ਪੌਣਾ ਭੰਡਾਰਾ ਚਿੱਪੀ ਪੀਗੀ ਭਗਵਾਨ ਨੇ ਉਸ ਫਕੀਰ ਦੀ ਉਸ ਗੋਰਖਨਾਥ ਦੀ ਚਿੱਪੀ ਨਹੀਂ ਭਰੀ ਮੈਂ ਦੁਖੀ ਇਸ ਗੱਲੋਂ ਆ ਕਹਿੰਦੇ ਥੋੜਾ ਜਿਹਾ ਭੰਡਾਰਾ ਰਹਿ ਗਿਆ ਐਨੀ ਪਰਜਾ ਬੈਠੀ ਸ਼ਕਣ ਵਾਲੀ ਐਨੇ ਲੋਕ ਬੈਠੇ ਐਨੇ ਮਹਾਤਮਾ ਕਹਿੰਦਾ ਖੀਰ ਨੂੰ ਮੈਂ ਰਾਜਾ ਮੁਲਤਾਨ ਦਾ ਮੇਰੇ ਘਰ ਚੋਂ ਜਦੋਂ ਲੋਕ ਭੁੱਖੇ ਜਾਣਗੇ ਸਾਧੂ ਪੰਡਿਤ ਭੁੱਖੇ ਜਾਣਗੇ ਮੈਂ ਤਾਂ ਜਉਂਦਾ ਹੀ ਮਰ ਜੂੰ ਮੇਰੀ ਤਾਂ ਜਉਂਦੇ ਦੀ ਮੌਤ ਹੈ ਮੈਂ ਦੁਖੀ ਇਸ ਗੱਲੋਂ ਆ ਉਹ ਚਿੱਪੀ ਕਿਵੇਂ ਭਰੀਏ ਔਰ ਹੰਕਾਰ ਕਰਦਾ ਹੈ ਗੋਰਖਨਾਥ ਵੀ ਤੇਰੇ ਸਾਧੂ ਪੰਡਤ ਜਿੰਨੇ ਸੱਦੇ ਨੇ ਇੱਕ ਬੰਦਾ ਲਿਆ ਜਿਹੜਾ ਮੇਰੀ ਚਿੱਪੀ ਭਰ ਦੇ ਭਾਨਵਤੀ ਪਤਾ ਕੀ ਕਹਿੰਦੀ ਸੁਣਿਆ ਹੁਣ ਭਾਨਵਤੀ ਕਹਿੰਦੀ ਰਾਜਨ ਐਨੀ ਕੁ ਗੱਲ ਏ ਬਸ ਆਹੀ ਗੱਲ ਚਿੱਪੀ ਨਹੀਂ ਭਰਦੀ ਮਲਤਾਨ ਦਾ ਰਾਜਾ ਕਹਿੰਦਾ ਹੱਦ ਹੋ ਗਈ ਤੇਰੇ ਵਾਲੀ ਨਿੱਕੀ ਜੀ ਗੱਲ ਤੇਰੇ ਵਾਸਤੇ ਉਹ ਰਾਣੀਏ ਚਿਪੀ ਭਰਦੀ ਨਹੀਂ ਸੱਚ ਕਹੀ ਨਾ ਤੈਨੂੰ ਕਿ ਨਹੀਂ ਮਹਾਰਾਜ ਤੁਸੀਂ ਕਹਿੰਦੇ ਹੋ ਵੀ ਚਿਪੀ ਨਹੀਂ ਭਰਦੀ ਉਹ ਗੱਲ ਸੁਣੋ ਜੇ ਮਹਾਤਮਾ ਨਹੀਂ ਭਰ ਸਕੇ ਪੰਡਤ ਨਹੀਂ ਭਰ ਸਕੇ ਮੈਂ ਭਰ ਦਿੰਨੀ ਐ ਕਿੱਡੀ ਗੱਲ ਹੈ ਮਾਨਵਤ ਹੀ ਆਏਗੀ ਮੈਂ ਭਰ ਦਿੰਨੀ ਐ ਚਿਪੀ ਉਹ ਕਹਿੰਦਾ ਗੱਲ ਸੁਣ ਮੇਰੇ ਘਰ ਵਿੱਚ ਰਾਣੀ ਤਾਂ ਤੂੰ ਹੈਂ ਮੇਰੇ ਘਰ ਵਿੱਚ ਤੂੰ ਮਹਿਲ ਦੀ ਰਾਣੀ ਤਾਂ ਹੈ ਆਪਾਂ ਰਾਜੇ ਜ਼ਰੂਰ ਆ ਜੋਗੀ ਨਹੀਂ ਆਪਾਂ ਅਸੀਂ ਰਾਜੇ ਜ਼ਰੂਰ ਆ ਅਸੀਂ ਕੋਈ ਅੰਦਰ ਜਾਮੀ ਜਾਂ ਪਾਵਰਾ ਵਾਲੇ ਬੰਦੇ ਨਹੀਂ ਜਿਹੜੀ ਚਿੱਪੀ ਪੰਡਤ ਨਹੀਂ ਭਰ ਸਕੇ ਮਹਾਤਮਾ ਸਾਧੂ ਨਹੀਂ ਭਰ ਸਕੇ ਉਹ ਤੂੰ ਕਿਵੇਂ ਭਰ ਦੇਗੀ ਤੇ ਨਹੀਂ ਲੈ ਗੱਲ ਹੀ ਕੋਈ ਨਹੀਂ ਆਓ ਚੱਲੀਏ ਨਾਲ ਚੱਲੋ ਮੇਰੇ ਰਾਜਨ ਤੁਸੀਂ ਦੁਖੀ ਨਾ ਹੋਵੋ ਮੇਰੀ ਗੱਲ ਚੇਤੇ ਰੱਖੀ ਰਾਜਨਾ ਤੇਰੀ ਚਿੱਪੀ ਵੀ ਭਰਾਂਗੀ ਗੋਰਖਨਾਥ ਦੀ ਤੂੰ ਕਹਿੰਦਾ ਵੀ ਲੋਕੀ ਭੁੱਖੇ ਜਾਣਗੇ ਜਿੰਨਾ ਕ ਭੰਡਾਰਾ ਬਚਿਆ ਸਾਰੀ ਦੁਨੀਆ ਨੂੰ ਖਵਾ ਦੇ ਤੇਰਾ ਭੰਡਾਰਾ ਵੀ ਮੈਂ ਥੋੜਾ ਨਹੀਂ ਦੇ ਦਿੰਦਾ ਇਹ ਭੰਡਾਰਾ ਵੀ ਦੇਣਾ ਥੁਰਦਾ ਨਹੀਂ ਅੱਛਾ ਚੱਲ ਚਲੀਏ ਸਾਧ ਸੰਗਤ ਉਸ ਵੇਲੇ ਨਾ ਰਾਜਾ ਮਲਤਾਨ ਨਾਲ ਲੈ ਕੇ ਗਿਆ ਗੋਰਖਨਾਥ ਚਿੱਪੀ ਸਾਹਮਣੇ ਰੱਖ ਕੇ ਬੈਠਾ ਹੈ ਜਦੋਂ ਸਾਹਮਣੇ ਚਿੱਪੀ ਰੱਖੀ ਮਲਤਾਨ ਦੀ ਰਾਣੀ ਨੇ ਜਾ ਕੇ ਸਜਦਾ ਕੀਤਾ ਗੋਰਖ ਜੀ ਓ ਮਹਾਪੁਰਸ਼ੋ ਤੁਹਾਡਾ ਧੰਨਵਾਦ ਸਾਡੇ ਗਰੀਬਾਂ ਦੇ ਮਹਿਲ ਵਿੱਚ ਭੰਡਾਰੇ ਨੂੰ ਪਵਿੱਤਰ ਕੀਤਾ ਪਰ ਮਹਾਪੁਰਸ਼ੋ ਜੇ ਤੁਹਾਡੇ ਕੋਲ ਰਿੱਧੀਆਂ ਸਿੱਧੀਆਂ ਨਿਧੀਆਂ ਤੁਸੀਂ ਸ਼ਕਤੀਆਂ ਨਾਲ ਐਨੀਆਂ ਲਈ ਫਿਰਦੇ ਹੋ ਉਹ ਇਹਨਾਂ ਦਾ ਮਤਲਬ ਇਹ ਥੋੜਾ ਵੀ ਤੁਸੀਂ ਸਾਡੇ ਵਰਗੇ ਰਾਜਿਆਂ ਦੀ ਸਾਡੇ ਵਰਗੇ ਗ੍ਰਿਸ਼ਤੀਆਂ ਦੀ ਤੁਸੀਂ ਤੋਹੀਨ ਕਰਾਉ ਤੁਹਾਡੇ ਭੁੱਲ ਹੋ ਗਈ ਤੁਹਾਨੂੰ ਬੁਲਾਇਆ ਨਹੀਂ ਗਿਆ ਜੇ ਆਗੇ ਤਾਂ ਜੀ ਆਇਆਂ ਨੂੰ ਮਾਰੇ ਭੋਜਨ ਛਕੋ ਕਿੰਨਾ ਨਾਂ ਮੈਂ ਤਾਂ ਨਹੀਂ ਛਕਦਾ ਉਹੀ ਗੱਲ ਫੇਰ ਕਿੰਨਾ ਪਹਿਲਾਂ ਮੇਰੀ ਚਿੱਪੀ ਭਰੋ ਰਾਣੀਏ ਆ ਜਿੰਨੇ ਪੰਡਤ ਮਹਾਤਮਾ ਸੰਤ ਬੈਠੇ ਬਲਾ ਜਿਹੜੇ ਮੇਰੀ ਚਿੱਪੀ ਭਰਨ ਇੱਕ ਲਿਆਇਣਾ ਜੂ ਜਿਨ੍ਹਾਂ ਨੂੰ ਸੱਦੇ ਦੇ ਕੇ ਬੁਲਾਇਆ ਹੈ ਭਾਨਵਤੀ ਰਾਣੀ ਕਹਿੰਦੀ ਗੋਰਖਨਾਥ ਜੀ ਜੇ ਇਹ ਗੱਲ ਹੈ ਨਾ ਆ ਪੰਡਤ ਸਾਧੂ ਦਾ ਛੱਡੋ ਮੈਨੂੰ ਦੱਸੋ ਮੈਂ ਭਰ ਦਿਆਂ ਤੁਹਾਡੀ ਚਿੱਪੀ ਮੈਨੂੰ ਦੱਸੋ ਇੱਕਦਮ ਸਾਵਦੀਆਂ ਨਿਗਾ ਟਿਕਗੀਆਂ ਭਾਰਵਤੀ ਤੇ ਵੀ ਇਹ ਰਾਣੀ ਇਹ ਕਿਥੋਂ ਚਿੱਪੀ ਭਰਦੂ ਕਹਿੰਦੀ ਲਿਆਓ ਭੰਡਾਰਾ ਜੋਲੇ ਉਹਨੇ ਲਿਆਓ ਸਾਧ ਸੰਗਤ ਜੀ ਇੱਕ ਬਾਲ ਤਾਂ ਚੌਲ ਦਾ ਪਿਆ ਸੀ ਗੋਲਾਂ ਦਾ ਆਏ ਅੱਗੇ ਕਰਿਆ ਰਾਣੀ ਭਾਰਵਤੀ ਆਖਣ ਲੱਗੀ ਗੋਰਖਨਾਥ ਜੀ ਚਿੱਪੀ ਭਰਨੀ ਤੁਹਾਡੀ हां चिप्पी भरनी एक बुक्क भरया ਹੱਥਾਂ ਨਾਲ ਚੌਲਾਂ ਦਾ ਬੁੱਕ ਭਰਿਆ ਗੋਰਖਾ ਲੈ ਕਰ ਚਿੱਪੀ ਆਪਣੀ ਅੱਗੇ ਗੋਰਖਨਾਥ ਨੇ ਅੱਗੇ ਚਿੱਪੀ ਕਰੀ ਇੱਕ ਵਾਰੀ ਪਾਨਵਤੀ ਨੇ ਅੰਤਰ ਧਿਆਨ ਹੋ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਿਆ ਕਹਿੰਦੇ ਅਜੇ ਅੱਧੀ ਚਿੱਪੀ ਚੌਲ ਪਾਏ ਨੇ ਸਾਤ ਸੰਗਤ ਜੀ ਪੂਰੀ ਬੁੱਕ ਭਰ ਕੇ ਚੋਲਾਂ ਦੀ ਪਈ ਨਹੀਂ ਕਹਿੰਦੇ ਚੋਲ ਚਿੱਪੀ ਚੋਂ ਬਾਹਰ ਉਛਲਣ ਲੱਗੇ ਬੋਲੋ ਸ਼੍ਰੀ ਵਾਹਿਗੁਰੂ ਚੋਲ ਜਿਹੜੇ ਸੀ ਬਾਹਰ ਡੁੱਲਣ ਲੱਗੇ ਪੂਰੇ ਚੋਲ ਨਹੀਂ ਪਾਏ ਇੱਕ ਅੱਧੀ ਬੁੱਕ ਇੱਕਦਮ ਸਾਰੇ ਹੈਰਾਨ ਗੋਰਖਨਾਥ ਦਾ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਜਦੋਂ ਐ ਸਾਤ ਸੰਗਤ ਜੀ ਚੌੜ ਪਾਏ ਨੇ ਭਾਨਵਦੀ ਨੇ ਫਿਰ ਬੜੀ ਵੱਡੀ ਗੱਲ ਆਖੀ ਕਹਿੰਦੀ ਗੋਰਖਨਾਥਾ ਓਏ ਇੱਕ ਗੱਲ ਚੇਤੇ ਰੱਖੀ ਜੇ ਆਪਣੇ ਆਪ ਨੂੰ ਤੂੰ ਸਾਧੂ ਬੁਲਾਉਣਾ ਹੈ ਆਪਣੇ ਆਪ ਨੂੰ 나ਥ ਬਣਿਆ ਫਿਰਦਾ ਹੈ ਚੇਤੇ ਰੱਖੀ ਮੈਂ ਵੀ ਕਾਂਸ਼ੀ ਵਾਲੇ ਮਹਾਰਾਜ ਦੀ ਦਾਸੀ ਆ ਮੈਂ ਵੀ ਸਤਗੁਰੂ ਰਵਿਦਾਸ ਮਹਾਰਾਜ ਦੀ ਦਾਸੀ ਆ ਉੱਤੇ ਨੂੰ ਇੱਕ ਗੱਲ ਹੋਰ ਦੱਸਾਂ ਤੂੰ ਇੱਕ ਚਿੱਪੀ ਭਰਨ ਦੀ ਗੱਲ ਕਰਦਾ ਇੱਕ ਚਿੱਪੀ ਗੋਰਖਨਾਥਾ ਉਹ ਮੇਰੇ ਸਤਿਗੁਰੂ ਰਵਿਦਾਸ ਨੇ ਐਡੀ ਸਮਰੱਥਾ ਬਖਸ਼ੀ ਏ ਤੂੰ ਇੱਕ ਚਿੱਪੀ ਦੀ ਕਿਹੜੀ ਗੱਲ ਏ ਭਾਵੇਂ 50 ਚਿੱਕੀਆਂ ਲਿਆ ਮੈਂ 50 ਦਿਆਂ 50 ਭਰ ਦੂੰ ਮੈਂ ਨਹੀਂ ਡਰਦੀ ਇੱਕਦਮ ਹੰਕਾਰ ਟੁੱਟ ਗਿਆ ਐਡੀ ਅਜਬਤ ਸਾਤ ਸੰਗਤ ਜੀ ਐਤੋ ਪ੍ਰਤਾਪ ਸੁਣਿਓ ਉਸ ਵੇਲੇ ਗੋਰਖਨਾਥ ਕਹਿੰਦਾ ਹੈ ਕਹਿੰਦਾ ਛੱਡ ਸਾਰੀਆਂ ਗੱਲਾਂ ਸੁਣਿਓ ਐਨੇ ਪੰਡਤ ਐਨੇ ਲੋਕ ਐਨੀ ਦੁਨੀਆ ਸਾਰੀ ਟਿਕਟ ਕੀ ਲਗਾ ਕੇ ਵੇਖਦੀ ਏ ਸਾਤ ਸੰਗਤ ਜਦੋਂ ਧਿਆਨ ਲਾ ਕੇ ਸਾਰੇ ਵੇਖਦੇ ਨੇ ਗੋਰਖਨਾਥ ਉਸ ਵੇਲੇ ਪੈਰਾ ਥੱਲੋ ਜਮੀਨ ਨਿਕਲ ਗਈ ਬੋਲਣ ਜੋਗਾ ਨਹੀਂ ਰਹਾ ਜਾਂਦੇ ਹੋ ਮੂੰਹ ਚੋ ਬੋਲ ਨਹੀਂ ਹੰਕਾਰ ਦਾ ਸਿਰੇ ਟੁੱਟਿਆ ਭਾਨਵਤੀ ਸਾਹਮਣੇ ਬੈਠੀ ਬੋਲਦੀ ਉਹ ਕਹਿੰਦੀ ਗੱਲ ਸੁਣੋ ਗੋਰਖਨਾਥਾ ਇੱਕ ਤਾਂ ਮੇਰੀ ਗੱਲ ਸੁਣ ਭਾਵੇਂ 50 ਚਿੱਪੀਆਂ ਲਿਆ ਮੈਂ 50 ਦੀਆਂ 50 ਚਿੱਪੀਆਂ ਭਰ ਦੂੰ ਉਹ ਸਾਡਾ ਪੌਣਾ ਭੰਡਾਰਾ ਤੇਰੀ ਚਿੱਪੀ ਪੀ ਗਈ ਆ ਥੋੜਾ ਜਿਹਾ ਭੰਡਾਰਾ ਬਚਿਆ ਮੇਰੇ ਚ ਆਪਦੇ ਚ ਕੋਈ ਸਮਰੱਥਾ ਨਹੀਂ ਮਹਾਰਾ ਰਵਦਾਸ ਤੇ ਮਾਣ ਰੱਖ ਕੇ ਮੈਂ ਇਹ ਗੱਲ ਕਹਿਨੀ ਆ ਚਾਹੇ ਸਾਰੀ ਦੁਨੀਆ ਸਾਡੇ ਘਰ ਚ ਭੰਡਾਰਾ ਛਕਣ ਆ ਜੇ ਇਹ ਸਾਡਾ ਭੰਡਾਰਾ ਨਹੀਂ ਮੁੱਕਣ ਲੱਗਿਆ ਇਹ ਨਹੀਂ ਮੁੱਕਦਾ ਗੋਰਖਨਾਥ ਨੇ ਨਾ ਚਿੱਪੀ ਸਾਈਡ ਤੇ ਕਰਕੇ ਹੱਥ ਜੁੜ ਗਏ ਮਾਣ ਟੁੱਟ ਗਿਆ ਕਹਿੰਦਾ ਭਾਨਵਤੀਏ ਆ ਇੰਨੇ ਪੰਡਤ ਇੰਨੇ ਸਾਧੂ ਇਹਨਾਂ ਚੋਂ ਇੱਕ ਨਹੀਂ ਆਇਆ ਜਿਹੜਾ ਮੇਰੀ ਜਿੱਪੀ ਭਰ ਦੇ ਇਹਨਾਂ ਚੋਂ ਇੱਕ ਵੀ ਨਹੀਂ ਉਹ ਗੱਲ ਸੁਣ ਤੂੰ ਇੱਕ ਦੇਸ਼ ਦੀ ਰਾਣੀ ਹੋ ਕੇ ਐਡੀ ਅਜਮਤ ਤੂੰ ਕਿੱਥੋਂ ਲਈ ਤੇਰੇ ਕੋਲ ਕਿੱਥੋਂ ਬਖਸ਼ ਆ ਗਈ ਐ ਤੂੰ ਕਿੱਥੋਂ ਐਡੀ ਅਜਮਤ ਲੈ ਲਈ ਸੁਣਿਓ ਭਾਨਵਤੀ ਪਤਾ ਕੀ ਕਹਿੰਦੀ ਇਹਦੀ ਗੱਲ ਸੁਣ ਗੋਰਖਨਾਥ ਜਿੱਦਣ ਤੂੰ ਮਹਾਰਾਜੀ ਦੇ ਚਰਨਾਂ 'ਚ ਗਿਆ ਸੀ ਮਹਾਰਾਜ ਰਵਦਾਸ ਜੀਆ ਦੇ ਚਰਣਾ ਚ ਗਿਆ ਸੀ ਇਹ ਗੋਰਖਨਾਥ ਜਿੱਦਣ ਤੂੰ ਮਹਾਰਾਜ ਦੇ ਚਰਣਾ ਚ ਗਿਆ ਸੀ ਕਹਿੰਦੀ ਤੈਨੂੰ ਮਹਾਰਾਜ ਰਵਦਾਸ ਜੀਆ ਨੇ ਜਿਹੜੀ ਦੋਰੀ ਵਿੱਚ ਚਮੜਾ ਭਿਆ ਸੀ ਉਸ ਚਮੜੇ ਉਸ ਦੋਰੀ ਚੋਂ ਉਹ ਚਮੜੇ ਵਾਲਾ ਪਾਣੀ ਭਰ ਕੇ ਦਿੱਤਾ ਸੀ ਸੁਣਿਓ ਗੋਰਖਨਾਥ ਗਿਆ ਮਹਾਰਾਜ ਰਵਦਾਸ ਜੀਆ ਨੇ ਉਹ ਦੋਰੀ ਚੋਂ ਪਾਣੀ ਭਰ ਕੇ ਦਿੱਤਾ ਨਾ ਜਦੋਂ ਠੋਕਰ ਮਾਰ ਕੇ ਪਿੱਛੇ ਮੁੜ ਗਿਆ ਕਹਿੰਦਾ ਚਮੜੇ ਵਾਲਾ ਜੁੱਤੀਆਂ ਵਾਲਾ ਪਾਣੀ ਮੈਂ ਪੀਣਾ ਐਡੀ ਤੋਹੀ ਪਾਣੀ ਪੀਤਾ ਨਹੀਂ ਸੁਣਿਓ ਉਹਨੇ ਪਾਣੀ ਪੀਤਾ ਨਹੀਂ ਨਰਾਦਰ ਕਰਕੇ ਠੋਕਰ ਮਾਰ ਕੇ ਮਹਾਰਾਜ ਰਵਦਾਸ ਜੀਆ ਕੋਲੋਂ ਉੱਠ ਕੇ ਆ ਗਿਆ ਸੀ ਭਣਵਤੀ ਕਹਿੰਦੀ ਗੱਲ ਸੁਣ ਜਿੱਦਣ ਰਵਦਾਸ ਜੀ ਨੇ ਦੋਰੀ ਚੋਂ ਦਿੱਤਾ ਪਾਣੀ ਦੇ ਨੂੰ ਤੂੰ ਠੋਕਰ ਮਾਰ ਕੇ ਵਾਪਸ ਆ ਗਿਆ ਕਹਿੰਦੀ ਗੱਲ ਸੁਣ ਗੋਰਖਨਾਥਾ ਮੈਂ ਵੀ ਉੱਥੇ ਵੀ